ਹੁਣ IPL ਬਾਰੇ ਕਿੰਨੀ ਕੁ ਨੌਲੇਜ ਰੱਖਦੇ ਹੋ?
ਲਗਭਗ ਸਾਰੇ।
ਜਿਹੜਾ ਪਹਿਲਾ ਵਰਲਡ ਕੱਪ ਹੋਇਆ ਸੀਗਾ, ਕਦੋਂ ਹੋਇਆ ਸੀ?
1975।
2023 ਦਾ ਵਰਲਡ ਕੱਪ ਕਿਹਨੇ ਜਿੱਤਿਆ ਸੀ?
ਆਸਟ੍ਰੇਲੀਆ।
ਸਭ ਤੋਂ ਵੱਧ ਟੈਸਟ ਮੈਚ ਖੇਡਣ ਵਾਲਾ ਖਿਡਾਰੀ ਕੌਣ ਆ?
Sachin Tendulkar.
South Africa ਦੀ ਟੀਮ ਵਿੱਚ ਕੌਣ ਸਟਾਰ ਖਿਡਾਰੀ ਆ?
AB de Villiers, Dale Steyn, Hashim Amla.
IPL ਦੀ ਸ਼ੁਰੂਆਤ ਕਦੋਂ ਹੋਈ ਸੀ?
2008 ਵਿੱਚ।
ਵਿਰਾਟ ਕੋਹਲੀ, ਸਚਿਨ ਤੇਂਦੁਲਕਰ ਦੇ ਰਿਕਾਰਡਾਂ ਵਿੱਚ ਕੀ ਅੰਤਰ ਆ?
ਵਿਰਾਟ ਕੋਹਲੀ ਨੇ 81 ਸੈਂਚੁਰੀਜ਼ ਮਾਰੀਆਂ ਤੇ ਸਚਿਨ ਤੇਂਦੁਲਕਰ ਨੇ 100।
ਕ੍ਰਿਕਟ ਦੀ ਦੀਵਾਨਗੀ ਲੋਕਾਂ ਦੇ ਸਿਰ ਚੜ੍ਹ ਕੇ ਬੋਲਦੇ, ਦਾ ਕਾਰਨ ਕੀ ਤੁਸੀਂ ਮੰਨਦੇ ਹੋ? ਜਿਵੇਂ ਉਸ ਦਿਨ ਮੈਚ ਚੱਲ ਰਿਹਾ ਸੀਗਾ, ਤੁਹਾਨੂੰ ਪਤਾ ਭਾਰਤ ਪਾਕਿਸਤਾਨ ਦਾ ਵਾਰ ਵਾਲਾ ਸਿਸਟਮ ਬਣਿਆ, ਉਸ ਦਿਨ ਮੈਚ ਆ ਜਿਹੜਾ ਉਹ 10 ਓਵਰ ਤੇ ਰੋਕ ਦਿੱਤਾ ਗਿਆ ਸੀ, ਹਨਾ?
ਹਾਂਜੀ। ਹਾਂਜੀ।
ਤੁਹਾਨੂੰ ਤਾਂ ਜ਼ਿਆਦਾ ਹੀ ਪਤਾ ਹੋਣਾ।
ਹਾਂਜੀ। ਹਾਂਜੀ।
ਉਹ ਹੁਣ ਜਦੋਂ ਮੈਚ ਦੁਬਾਰਾ ਚੱਲੂਗਾ, ਉਹ ਮੈਚ ਦਾ ਕੀ ਬਣੂਗਾ? 18 ਤਰੀਕ ਵਾਲੇ ਮੈਚ ਦੇ ਵਿੱਚ ਪੰਜਾਬ ਨੂੰ ਬੋਲਿੰਗ ਕਰਨੀ ਚਾਹੀਦੀ ਆ ਜਾਂ ਬੈਟਿੰਗ ਕਰਨੀ ਚਾਹੀਦੀ ਆ ਪਹਿਲਾਂ?
ਪਹਿਲਾਂ ਪੰਜਾਬ ਨੂੰ ਬੈਟਿੰਗ ਕਰਨੀ ਚਾਹੀਦੀ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਦਾ ਪੋਡਕਾਸਟ ਵੇਖ ਰਹੇ ਹੋ। ਹਰ ਰੋਜ਼ ਅਸੀਂ ਤੁਹਾਨੂੰ ਰਾਜਨੀਤਿਕ ਗਲਿਆਰਿਆਂ ਨਾਲ ਜ਼ਰੂਰ ਮਿਲਾਇਆ, ਗੱਲਬਾਤ ਕੀਤੀ ਆ, ਇੱਕ ਦੂਜੇ ਦੇ ਦੁਸ਼ਮਣਬਾਜ਼ੀ ਦੀਆਂ ਤੁਸੀਂ ਇੰਟਰਵਿਊਆਂ ਜ਼ਰੂਰ ਵੇਖੀਆਂ ਹੋਊਗੀਆਂ, ਪਰ ਜਿਹੜੀ ਅੱਜ ਅਸੀਂ ਪੋਡਕਾਸਟ ਲੈ ਕੇ ਆਏ ਹਾਂ ਉਹ ਵੱਖਰੇ ਤਰ੍ਹਾਂ ਦਾ ਇੱਕ ਪੋਡਕਾਸਟ ਆ, ਤੁਹਾਡੀ ਕਚਹਿਰੀ 'ਚ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਜ਼ਰੂਰ ਆਊਗਾ। ਅੱਜ ਸਾਡੇ ਨਾਲ ਇੱਕ ਬੱਚਾ ਤੁਸੀਂ ਬੈਠਾ ਦੇਖ ਰਹੇ ਹੋਵੋਗੇ ਇਸ ਟਾਈਮ, ਜਿਹਨੂੰ ਕ੍ਰਿਕਟ ਦੀ ਦੁਨੀਆ ਦੀ ਬਹੁਤ ਜ਼ਿਆਦਾ ਨੌਲੇਜ ਆ। ਕ੍ਰਿਕਟ ਦੀ ਦੀਵਾਨਗੀ ਅੱਜ ਕੱਲ੍ਹ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਆ। ਜਦੋਂ IPL ਚੱਲ ਰਿਹਾ ਹੋਵੇ ਤਾਂ ਆਪਾਂ ਲਗਭਗ ਦੇਖਦੇ ਹਾਂ ਵੀ ਜੀਓ ਹੌਟਸਟਾਰ ਦੇ ਉੱਤੇ ਲਗਭਗ 4 ਕਰੋੜ ਤੋਂ ਪਲੱਸ ਬੰਦਾ ਜਿਹੜਾ ਉਸ ਟਾਈਮ ਜੁੜਿਆ ਵਾ ਹੁੰਦਾ ਹੌਟਸਟਾਰ ਦੇ ਨਾਲ, ਤੇ ਜਿਹੜੀ ਬਾਕੀ ਭੀੜ ਹੁੰਦੀ ਆ ਉਹ ਗਰਾਊਂਡਾਂ ਦੇ ਵਿੱਚ ਵੱਖਰੀ ਹੁੰਦੀ ਆ। ਇਹ ਲੜਕਾ ਜਿਹੜਾ ਕਿ ਬਹੁਤ ਜ਼ਿਆਦਾ ਜਿਹੜਾ ਕ੍ਰਿਕਟ ਦੇ ਨਾਲ ਜੁੜਿਆ ਵਾ, ਆਪਾਂ ਕ੍ਰਿਕਟ ਦੇ ਸੰਬੰਧ 'ਚ ਇਹਨਾਂ ਨਾਲ ਗੱਲਬਾਤ ਕਰਨੀ ਆ ਤੇ ਇਹਨਾਂ ਦੀ ਨੌਲੇਜ ਚੈੱਕ ਕਰਨੀ ਆ। ਗੱਲਬਾਤ ਕਰਾਂਗੇ, ਕੀ ਨਾਮ ਆ, ਕਿੱਥੇ ਪੜ੍ਹਦਾ, ਕੀ ਕਰਦਾ, ਡ੍ਰੀਮ ਕੀ ਆ, ਸਾਰੀ ਗੱਲਬਾਤ ਕਰਾਂਗੇ। ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ।
ਕੀ ਨਾਮ ਕੀ ਆ?
ਮੇਰਾ ਨਾਮ ਅਮਿਤੋਜਵੀਰ ਸਿੰਘ ਹੈ।
ਅਮਿਤੋਜਵੀਰ ਸਿੰਘ।
ਹਾਂਜੀ।
ਕਿੰਨੀ ਉਮਰ ਆ?
ਮੇਰੀ 13 ਸਾਲ।
13 ਸਾਲ ਦੀ ਹੋ ਗਈ।
ਹਾਂਜੀ।
13 ਸਾਲ ਦੀ ਉਮਰ ਦੇ ਵਿੱਚ ਸ਼ੌਂਕ ਬੜਾ ਪਾਲਿਆ ਵਾ ਵੀ ਕ੍ਰਿਕਟ ਦੇ ਸੰਬੰਧ ਚ ਪਤਾ ਲੱਗਿਆ।
ਹਾਂਜੀ। ਹਾਂਜੀ।
ਕਿੰਨਾ ਟਾਈਮ ਹੋ ਗਿਆ ਕ੍ਰਿਕਟ ਦੇਖਦੇ ਨੂੰ,
ਮੈਨੂੰ 5-6 ਸਾਲ ਹੋ ਗਏ ਜੀ।
ਕ੍ਰਿਕਟ ਨਾਲ ਜੁੜੇ ਨੂੰ?
ਹਾਂਜੀ।
ਤੇ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਜਦੋਂ ਮੈਚ ਦੇਖਣਾ ਸਟਾਰਟ ਕੀਤਾ, ਕਿਹੜਾ ਚੀਜ਼ ਲੈ ਕੇ ਆਈ ਤੁਹਾਨੂੰ ਇੱਧਰਲੇ ਪਾਸੇ, ਮੈਚ ਵਾਲੇ ਪਾਸੇ ਵੀ ਆਪਾਂ ਕ੍ਰਿਕਟ ਦੇਖਣਾ ਸ਼ੁਰੂ ਕਰਨਾ?
ਹਾਂਜੀ। ਮੈਨੂੰ ਪਾਪਾ ਨੇ ਹੀ ਪਹਿਲਾਂ ਮੈਚ ਦਿਖਾਇਆ ਸੀ ਤੇ ਉਦੋਂ ਦਾ ਹੀ ਵੇਖਦਾ ਹਾਂ।
ਕਿਹੜਾ ਮੈਚ ਦੇਖਿਆ ਪਹਿਲਾਂ ਸਭ ਤੋਂ?
ਪੰਜਾਬ PBKS versus RR।
ਅੱਛਾ, ਤੁਸੀਂ ਸਟਾਰਟ IPL ਤੋਂ ਵੇਖਣਾ ਸਟਾਰਟ ਕੀਤਾ, ਠੀਕ ਆ।
ਹਾਂਜੀ। ਹਾਂਜੀ।
ਹੁਣ IPL ਬਾਰੇ ਕਿੰਨੀ ਕੁ ਨੌਲੇਜ ਰੱਖਦੇ ਹੋ?
ਲਗਭਗ ਸਾਰੇ।
ਸਾਰੇ।
ਹਾਂਜੀ।
ਤੇ ਹੁਣ ਕਿਵੇਂ ਲੱਗਦਾ ਵੀ IPL ਫਿਰ ਕਿਹੜਾ ਜਿੱਤ ਜੂਗਾ ਕੀ?
ਇਸ ਵਾਰ ਤਾਂ ਪੰਜਾਬ ਦੇ ਜ਼ਿਆਦਾ ਚਾਂਸ ਹੈ ਜਿੱਤਣ ਦੇ ਜਾਂ ਗੁਜਰਾਤ ਦੇ।
ਪੰਜਾਬ ਜਾਂ ਗੁਜਰਾਤ ਜਿੱਤੂਗਾ?
ਹਾਂਜੀ।
ਦਿੱਲੀ?
ਦਿੱਲੀ ਥੋੜ੍ਹਾ ਜਿਹਾ ਥੱਲੇ ਹੈ ਪੁਆਇੰਟ ਟੇਬਲ 'ਚ।
ਓਕੇ, ਪੰਜਾਬ ਦਾ ਕੀ ਲੱਗਦਾ ਵੀ ਕਿਉਂ ਜਿੱਤੂਗਾ ਪੰਜਾਬ?
ਹਾਂਜੀ। ਟੀਮ ਵਧੀਆ ਹੈ, ਕੋਚ ਵਧੀਆ।
ਓਕੇ, ਜੇ ਤੁਹਾਨੂੰ ਕੋਈ ਸਵਾਲ ਪੁੱਛਾਂ ਕ੍ਰਿਕਟ ਦੇ ਸੰਬੰਧ ਦੇ ਵਿੱਚ ਤਾਂ ਦੱਸ ਦੋਗੇ?
ਹਾਂਜੀ। ਹਾਂਜੀ।
ਜਿਹੜਾ ਤੁਹਾਡੇ ਸਕੂਲ ਦੇ ਵਿੱਚ ਹੈ, ਫਿਰ ਉੱਥੇ ਵੀ ਗੇਮ ਕ੍ਰਿਕਟ ਰੱਖੀ ਵੀ ਆ?
ਹਾਂਜੀ।
ਓਕੇ, ਤੇ ਉੱਥੇ ਖੇਡਦੇ ਆ ਫਿਰ ਤੁਸੀਂ?
ਹਾਂਜੀ। ਉਹ
ਕਿੱਥੇ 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 ਖੇਡੇ ਹੁਣ ਤੱਕ?
ਮੈਂ ਡਿਸਟ੍ਰਿਕਟ ਗਿਆ ਜੀ ਹਾਈਐਸਟ।
ਓਕੇ, ਕ੍ਰਿਕਟ ਦੇ ਵਿੱਚ।
ਹਾਂਜੀ। ਹਾਂਜੀ।
ਓਕੇ, ਤੇ ਤੁਹਾਡੇ ਸੇ ਕੋਈ ਹੈ ਟੀਮ ਵਗੈਰਾ ਤੁਹਾਡੇ ਆਪਦੇ ਪਿੰਡ ਦੀ?
ਹਾਂਜੀ, ਪਿੰਡ ਦੀ ਟੀਮ ਹੈਗੀ ਹੈ, ਬਟ ਟੂਰਨਾਮੈਂਟ ਖੇਡਣ ਜਾਂਦੇ।
ਟੂਰਨਾਮੈਂਟ ਖੇਡਣੇ, ਠੀਕ ਹੈ।
ਹਾਂਜੀ।
ਤੁਸੀਂ ਸਕੂਲ ਵੱਲੋਂ ਖੇਡੇ ਜਿੰਨਾ ਖੇਡੇ ਆ, ਠੀਕ ਆ।
ਹਾਂਜੀ।
ਤੇ ਕੀ ਮੈਨੂੰ ਲੱਗਦਾ ਕ੍ਰਿਕਟ ਦਾ ਭਵਿੱਖ ਕੀ ਆ ਵੀ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਫਿਰ ਕਿਹੜੇ ਪਾਸੇ ਲਾਈਨ 'ਚ ਜਾਣਾ?
ਮੈਂ ਕ੍ਰਿਕਟ ਬੋਲਿੰਗ, ਬੈਟਿੰਗ, ਆਲਰਾਊਂਡਰ।
ਅੱਛਾ, ਤੁਸੀਂ ਆਲਰਾਊਂਡਰ ਹੀ ਆ।
ਹਾਂਜੀ।
ਓਕੇ, ਕਿ ਜਦੋਂ ਪਹਿਲਾਂ ਚੁਆਇਸ ਕੀਤੀ ਸੀਗੀ, ਬੋਲਿੰਗ ਕੀਤੀ ਸੀ, ਬੈਟਿੰਗ ਕੀਤੀ ਸੀ ਜਾਂ ਕਿਵੇਂ ਕੀਤਾ ਸੀ?
ਪਹਿਲਾਂ ਬੋਲਿੰਗ ਕੀਤੀ ਹੈ।
ਅੱਛਾ, ਪਹਿਲਾਂ ਬੋਲਿੰਗ ਕੀਤੀ ਸੀ, ਬੋਲਿੰਗ ਤੋਂ ਸਟਾਰਟ ਕੀਤਾ ਤੁਸੀਂ, ਠੀਕ ਹੈ ਜੀ।
ਹਾਂਜੀ। ਹਾਂਜੀ।
ਚਲੋ ਆਪਾਂ ਤੁਹਾਡਾ ਹੁਣ ਟੈਸਟ ਲੈਣਾ, ਠੀਕ ਹੈ ਨਾ?
ਹਾਂਜੀ।
ਤੇ ਚਲੋ ਆਪਾਂ ਦੇਖਦੇ ਹਾਂ ਵੀ ਕਿਵੇਂ ਲੱਗਦਾ, ਠੀਕ ਆ।
ਠੀਕ ਹੈ ਜੀ।
ਜਿਹੜਾ ਪਹਿਲਾ ਵਰਲਡ ਕੱਪ ਹੋਇਆ ਸੀਗਾ ਕਦੋਂ ਹੋਇਆ ਸੀ?
1975।
1975 ਦੇ ਵਿੱਚ।
ਹਾਂਜੀ।
2023 ਦਾ ਵਰਲਡ ਕੱਪ ਕਿਹਨੇ ਜਿੱਤਿਆ ਸੀ?
ਆਸਟ੍ਰੇਲੀਆ।
ਸਭ ਤੋਂ ਵੱਧ ਟੈਸਟ ਮੈਚ ਖੇਡਣ ਵਾਲਾ ਖਿਡਾਰੀ ਕੌਣ ਆ?
Sachin Tendulkar.
ਸਭ ਤੋਂ ਤੇਜ਼ 100 ਰਨ ਬਣਾਉਣ ਵਾਲਾ ਖਿਡਾਰੀ ਕੌਣ ਆ?
Chris Gayle.
Okay, South Africa ਦੀ ਟੀਮ ਵਿੱਚ ਕੌਣ ਸਟਾਰ ਖਿਡਾਰੀ ਆ?
AB de Villiers, Dale Steyn, Hashim Amla, Faf du Plessis etcetera.
MS Dhoni ਕਿੰਨੇ ਸਾਲ ਹੋ ਗਏ ਜਿਹੜਾ ਕਪਤਾਨ, ਕਿੰਨੇ ਸਾਲ ਕਪਤਾਨ ਰਹੇ ਆ?
ਉਹ 10 ਸਾਲ।
ਸ਼ੁਭਮ ਗਿੱਲ ਦਾ ਜਨਮ ਕਿੱਥੋਂ ਹੋਇਆ?
ਉਹ ਫਾਜ਼ਿਲਕਾ, ਪੰਜਾਬ।
IPL ਦੀ ਸ਼ੁਰੂਆਤ ਕਦੋਂ ਹੋਈ ਸੀ?
2008 ਵਿੱਚ।
IPL ਦਾ ਜਿਹੜਾ ਖਿਤਾਬ ਆ, ਪਹਿਲਾ ਖਿਤਾਬ ਜਿਹੜਾ ਪਹਿਲਾ ਟੂਰਨਾਮੈਂਟ ਜਿੱਤਿਆ ਸੀ, ਕਿਹਨੇ ਜਿੱਤਿਆ ਸੀ?
ਉਹ ਰਾਜਸਥਾਨ ਰਾਇਲਸ।
KL Rahul ਦੀ ਟੀਮ ਦਾ ਨਾਮ ਕੀ ਹੈ?
ਉਹ ਹੁਣ ਦਿੱਲੀ 'ਚ ਆ, ਪਿਛਲੇ ਸਾਲ LSG ਸੀ ਲਖਨਊ 'ਚ।
ਓਕੇ,
ਹਾਂਜੀ।
ਭਾਰਤ ਅਤੇ ਪਾਕਿਸਤਾਨ ਦਾ ਆਖਰੀ ਮੈਚ ਕਦੋਂ ਹੋਇਆ ਸੀ?
ਆਖਰੀ ਮੈਚ ਚੈਂਪੀਅਨ ਟਰੋਫੀ 'ਚ।
ਓਕੇ, 2025 T20 world cup ਕਿੱਥੋਂ ਹੋਣ ਵਾਲਾ?
2025 T20 world cup ਇਹ ਹੋਊਗਾ ਇੰਡੀਆ 'ਚ।
ਇੰਡੀਆ 'ਚ ਹੀ ਹੋਊਗਾ। 2024 ਚ ਭਾਰਤ ਨੇ ਇੰਗਲੈਂਡ ਨਾਲ ਕਿੰਨੇ ਮੈਚ ਖੇਡੇ ਆ?
8 match.
T20, one day, test ਦੇ ਵਿੱਚ ਇਹ 'ਚ ਕੀ ਕੀ ਫਰਕ ਹੁੰਦਾ?
T20 match 20 over ਦੇ ਹੁੰਦੇ ਆ ਤੇ ਰਾਤ ਨੂੰ ਹੁੰਦੇ ਆ। ਟੈਸਟ ਮੈਚ, ਕਈ test match day night test match ਹੁੰਦੇ ਆ ਤੇ ਕਈ ਮੈਚ ਪੂਰਾ ਦਿਨ ਹੁੰਦੇ ਆ। ਉਹ 90 ਓਵਰ, ਇੱਕ ਦਿਨ 'ਚ 90 ਓਵਰ ਹੁੰਦੇ ਆ। ODI 'ਚ 50 ਓਵਰ ਹੁੰਦੇ ਆ ਇੱਕ ਇਨਿੰਗ 'ਚ।
ਸਿੱਲੀ ਪੁਆਇੰਟ ਕੀ ਹੁੰਦਾ?
ਜਿਹੜਾ ਬੈਟਸਮੈਨ ਦੇ ਜਮਾਂ ਅੱਗੇ ਖੜਦਾ ਪਲੇਅਰ, ਸਿੱਲੀ ਪੁਆਇੰਟ ਉਹ।
ਜੀ। ਵਿਰਾਟ ਕੋਹਲੀ, ਸਚਿਨ ਤੇਂਦੁਲਕਰ ਦੇ ਰਿਕਾਰਡਾਂ ਵਿੱਚ ਕੀ ਅੰਤਰ ਆ?
ਵਿਰਾਟ ਕੋਹਲੀ ਨੇ 81 ਸੈਂਚੁਰੀਜ਼ ਮਾਰੀਆਂ ਤੇ ਸਚਿਨ ਤੇਂਦੁਲਕਰ ਨੇ 100।
ਕ੍ਰਿਕਟ ਮੈਚ ਦੀ ਜਿਹੜੀ ਸ਼ੁਰੂਆਤ ਹੋਈ ਹੈ ਖੇਡ ਦੀ, ਕਿੱਥੋਂ ਹੋਈ ਆ?
ਉਹ ਹੋਈ ਆ ਇੰਗਲੈਂਡ ਤੋਂ।
ਉਹ ਇਹ ਲਗਾਨ ਫਿਲਮ ਵਾਲੇ ਸਹੀ ਹੈ ਨਾ?
ਹਾਂਜੀ।
ਉਵੇਂ ਹੀ ਹੋਈ ਹੈ ਨਾ ਸ਼ੁਰੂਆਤ ਇਹਨਾਂ ਦੀ।
ਹਾਂਜੀ।
ਅੰਪਾਇਰ ਦੀ ਕੀ ਜ਼ਿੰਮੇਵਾਰੀ ਹੁੰਦੀ ਆ?
ਅੰਪਾਇਰ ਨੇ ਸਹੀ ਡਿਸੀਜਨਸ ਦੇਣੇ ਹੁੰਦੇ ਆ ਗੇਮ ਦੇ ਪ੍ਰਤੀ।
ਚਲੋ ਮੈਂ ਤੁਹਾਨੂੰ ਦੱਸਦਾ, ਦਰਸ਼ਕਾਂ ਨੂੰ ਮੈਂ ਦੱਸਦਾ ਵੀ ਮੈਨੂੰ ਕ੍ਰਿਕਟ ਬਾਰੇ ਬਹੁਤ ਜਾਣਕਾਰੀ ਘੱਟ ਸੀ। ਮੈਂ ਜਦੋਂ ਇੰਟਰਵਿਊ ਕਰਨ ਵਾਸਤੇ ਮੈਨੂੰ ਕਿਹਾ ਗਿਆ ਤਾਂ ਮੈਂ ਸਵਾਲ ਮੰਗਾਏ ਆ ਕਿਸੇ ਕ੍ਰਿਕਟ ਪ੍ਰਸ਼ੰਸਕ ਤੋਂ। ਮੈਂ ਦੱਸਦਾ ਤੁਹਾਨੂੰ, ਤਾਂ ਮੈਂ ਜਿਹੜੀ ਮੇਰੀ ਜ਼ਿੰਦਗੀ ਦੀ ਪਹਿਲੀ ਇੰਟਰਵਿਊ ਆ ਜਿਹੜੀ ਮੈਂ ਪੜ੍ਹ ਕੇ ਬੋਲੀ ਆ, ਜਿਹਦਾ ਮੈਂ ਕਹੀ ਅੱਜ ਤੱਕ ਨਾ ਕਦੇ ਕਾਗਜ਼ ਵਰਤਿਆ ਤੇ ਨਾ ਮੈਂ ਕਦੇ ਫੋਨ ਵਰਤਿਆ, ਠੀਕ ਆ।
ਹਾਂਜੀ।
ਦੂਸਰੀ, ਹੁਣ ਤੁਸੀਂ ਦੱਸੋ ਵੀ ਜਿਹੜਾ ਕ੍ਰਿਕਟ ਆ, ਕ੍ਰਿਕਟ ਦੀ ਦੀਵਾਨਗੀ ਲੋਕਾਂ ਦੇ ਸਿਰ ਚੜ੍ਹ ਕੇ ਬੋਲਦੇ, ਉਹਦਾ ਕਾਰਨ ਕੀ ਤੁਸੀਂ ਮੰਨਦੇ ਹੋ ਵੀ ਲੋਕ ਕਬੱਡੀ ਵਾਲੇ ਪਾਸੇ ਜਾਂ ਹੋਰ ਕੁਸ਼ਤੀ ਆ, ਬਾਸਕਟਬਾਲ ਆ, ਜਾਂ ਉਧਰਲੇ ਪਾਸੇ ਕਿਉਂ ਨਹੀਂ ਜਾਂਦੇ?
ਹਾਂਜੀ। ਇੱਕ ਤਾਂ ਕ੍ਰਿਕਟ 'ਚ ਪੈਸਾ ਬਹੁਤ ਹੈ, ਉਹ ਦੇਖਦੇ ਆ ਬਹੁਤ।
ਜੀ ਜੀ ਬਿਲਕੁਲ
ਅਤੇ ਬਾਕੀ ਇੱਕ ਫੇਮ ਬਹੁਤ ਮਿਲਦੀ ਹੈ ਲੋਕਾਂ ਨੂੰ, ਉਹਦੇ ਪਿੱਛੇ ਬਹੁਤ ਜਾਂਦੇ ਆ।
ਬਿਲਕੁਲ। ਤੁਹਾਨੂੰ ਲੱਗਦਾ ਵੀ ਇੰਨੀ ਛੇਤੀ ਬੰਦੇ ਨੂੰ ਉੱਥੇ ਪਹੁੰਚਣਾ ਸੌਖਾ? ਜਿਵੇਂ ਤੁਸੀਂ ਕਿਹਾ ਵੀ ਮੈਂ ਕ੍ਰਿਕਟਰ ਬਣਨਾ, ਹਨਾ, ਲੋਕ ਕਹਿੰਦੇ ਮੈਂ ਡਾਕਟਰ ਬਣੂੰਗਾ, ਮੈਂ ਪਾਇਲਟ ਬਣੂੰਗਾ, ਮੈਂ ਕੋਈ IAS ਬਣੂੰਗਾ, ਤੁਸੀਂ ਸਿੱਧਾ ਏਮ ਬਹੁਤ ਵੱਡਾ ਰੱਖਿਆ, ਤੁਹਾਨੂੰ ਪਤਾ ਬਹੁਤ ਔਖੀ ਸਿਲੈਕਸ਼ਨ ਹੁੰਦੀ, ਪਤਾ ਤੁਹਾਨੂੰ ਇਹ ਗੱਲ ਦਾ?
ਹਾਂਜੀ।
ਨਹੀਂ ਸਰ ਲੱਗਦਾ ਕਿ ਕਿਵੇਂ ਉੱਥੇ ਤੱਕ ਪਹੁੰਚਿਆ ਜਾਊਗਾ? ਮਿਹਨਤ ਬਹੁਤ ਕਰਨੀ ਪੈਣੀ ਹੈ।
ਹਾਂਜੀ।
ਕਰ ਰਹੇ ਆ ਮਿਹਨਤ?
ਹਾਂਜੀ।
ਕੌਣ ਤੁਹਾਡਾ ਗੁਰੂ ਕੌਣ ਬਣਿਆ ਵਾ ਇਸ ਟਾਈਮ ਜਿਹੜਾ ਤੁਸੀਂ ਫੀਲਡ ਦੇ ਵਿੱਚ?
ਪਹਿਲਾਂ ਮੈਂ ਮਹੀਨਾ ਅਕੈਡਮੀ ਲਾਇਆ ਸੀ, ਬਾਅਦ 'ਚੋਂ ਪਾਪਾ ਹੀ ਟ੍ਰੇਨ ਕਰਦੇ ਆ ਜਾਂ ਪਿੰਡ ਦੇ ਪਲੇਅਰ ਆ ਜਿਹੜੇ ਹਨੀ ਬਾਈ, ਜਸ਼ਨ, ਮੋਨੂ ਬਾਈ, ਉਹ ਟ੍ਰੇਨ ਕਰਦੇ ਆ।
ਜੀ, ਕੌਣ, ਕਿਹਨੂੰ ਕਿਹਨੂੰ ਸ਼ੌਂਕ ਆ ਤੁਹਾਡੇ ਘਰ ਦੇ ਵਿੱਚ?
ਘਰ ਦੇ ਵਿੱਚ ਮੈਨੂੰ, ਪਾਪਾ ਨੂੰ ਅਤੇ ਮੇਰੇ ਤਾਇਆ ਜੀ ਨੂੰ।
ਅੱਛਾ, ਚਲੋ ਫਿਰ IPL ਚੱਲਦਾ, ਫਿਰ ਇਕੱਠੇ ਬੈਠ ਕੇ ਦੇਖਦੇ ਆ।
ਹਾਂਜੀ। ਹਾਂਜੀ।
ਜਿਹੜਾ ਹੁਣ ਮੈਚ ਹੋ ਰਿਹਾ, ਮੇਰਾ ਖਿਆਲ ਕੱਲ ਨੂੰ ਮੈਚ ਆ ਨਾ, 18 ਤਰੀਕ ਨੂੰ, ਪਰਸੋਂ 18 ਤਰੀਕ ਨੂੰ, ਕੌਣ ਜਿੱਤੂਗਾ?
ਹਾਂਜੀ, ਪਰਸੋਂ ਪਰਸੋਂ। ਹਾਂਜੀ। ਉਹ ਪੰਜਾਬ ਦੇ ਹੀ ਆ ਜ਼ਿਆਦਾ ਚਾਂਸਸ ਤਾਂ।
ਪੱਕੀ ਗੱਲ ਆ?
ਹਾਂਜੀ।
ਤੇ ਪੰਜਾਬ ਦੇ ਵਿੱਚ ਕੌਣ ਕੌਣ ਖੇਡ ਰਿਹਾ, ਕਿਹੜੇ ਕਿਹੜੇ ਖਿਡਾਰੀ ਆ ਜਿਹੜੇ 11 ਖਿਡਾਰੀ ਆ?
11 Prabhsimran Singh, Priyansh Arya, Shreyas Iyer, Marcus Stoinis, Arshdeep Singh, Yuzvendra Chahal, Azmatullah Omarzai, Marco Jansen, ਹੋਰ ਤਿੰਨ ਪਲੇਅਰ ਹੋਰ ਆ।
ਜੀ ਜੀ, ਤਿੰਨ ਪਲੇਅਰ ਹੋਰ।
ਹਾਂਜੀ।
ਦੂਜੇ ਕਿਹਦੇ ਨਾਲ ਮੈਚ ਚੱਲਦਾ ਉਹ 18 ਤਰੀਕ ਨੂੰ ਮੈਚ ਕਿਹਦੇ ਨਾਲ ਹੋ ਰਿਹਾ ਪੰਜਾਬ ਦਾ?
ਉਹ ਰਾਜਸਥਾਨ।
ਰਾਜਸਥਾਨ ਰਾਇਲ ਦੇ ਵਿੱਚ।
ਹਾਂਜੀ।
ਤੇ ਜਿਹੜਾ ਆਪਾਂ ਜੇ ਆਪਾਂ ਗੱਲ ਕਰੀਏ T20 ਦੀ, T20 ਜਿਹੜਾ ਮੈਚ ਆ, ਤਾਂ ਉਹਨਾਂ ਵੇਖਣਾ ਔਖਾ ਨਹੀਂ ਲੱਗਦਾ ਵੀ ਇਹ 'ਚ ਸਟੇਟਾਂ ਦੇ ਸਾਰੇ ਖਿਡਾਰੀ ਇਕੱਠੇ ਕਰ ਲੈਂਦੇ ਆ, ਤੇ ਜਿਹੜਾ ਦੂਸਰਾ ਮੈਚ ਹੁੰਦਾ ਜਿਵੇਂ ਉਹ ਇੰਗਲੈਂਡ ਦੇ ਖਿਡਾਰੀ ਅਲੱਗ ਰਹਿੰਦੇ ਆ, ਪੰਜਾਬ ਦੇ ਸੌਰੀ ਪਾਕਿਸਤਾਨ ਦੇ ਅਲੱਗ ਰਹਿੰਦੇ ਆ, ਬੰਗਲਾਦੇਸ਼ ਦੇ ਅਲੱਗ ਰਹਿੰਦੇ ਆ, ਉਹ ਔਖਾ ਨਹੀਂ ਲੱਗਦਾ ਫਿਰ?
ਹਾਂਜੀ। ਹਾਂਜੀ। ਨਹੀਂ।
ਤੇ ਉਵੇਂ ਹੁਣ ਬਣ ਗਈ ਕਹਾਣੀ, ਤੁਸੀਂ ਤੇ ਸ਼ੁਰੂਆਤ ਹੀ IPL ਤੋਂ ਵੇਖਣ ਨੂੰ ਕੀਤੀ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਜਿਹੜੇ ਤੁਹਾਡੇ ਨਾਲ ਦੇ ਆ, ਜਿਹੜੇ ਹੋਰ ਆ, ਉਹ ਤੁਹਾਡੇ ਨਾਲ ਡਿਸਕਸ ਨਹੀਂ ਕਰਦੇ ਆ? ਤੂੰ ਸਾਰੀ ਜਾਣਕਾਰੀ ਰੱਖੀ ਬੈਠਾ।
ਕਰਦੇ ਹੁੰਦੇ ਜੀ।
ਅੱਛਾ,
ਹਾਂਜੀ। ਮੇਰੇ ਸਕੂਲ ਵਾਲੇ ਫਰੈਂਡ ਉਹ ਵੀ ਬਹੁਤ ਡਿਸਕਸ ਕਰਦੇ ਆ।
ਅਮਿਤੋਜ ਕੀ ਕੀ ਸ਼ੌਂਕ ਪਾਲਿਆ ਹੋਰ, ਕੀ ਕੀ ਸ਼ੌਂਕ ਆ ਹੋਰ ਤੈਨੂੰ?
ਹੋਰ ਕ੍ਰਿਕਟ ਖੇਡਣਾ ਇੱਕ ਤਾਂ, ਹੋਰ
ਬਾਕਸ ਰੱਖੀਆਂ ਆ, ਬਾਕਸ ਫਿਰ ਕੌਣ ਪੜ੍ਹਦਾ?
ਬੁੱਕਸ ਮੈਂ ਪੜ੍ਹ ਲੈਂਦਾ।
ਪੜ੍ਹ ਲੈਣਾ। ਕਿਹੜੀ ਬਾਕਸ ਆ ਜਿਹੜੀ ਸਭ ਤੋਂ ਜਿਹੜੀ ਹਰਮਨ ਪਿਆਰੀ ਆ?
ਅੱਛਾ, ਫੁੱਟਪ੍ਰਿੰਟਸ ਵਿਦਆਊਟ ਫੀਟ, ਠੀਕ ਹੈ।
ਫੁੱਟਪ੍ਰਿੰਟਸ। ਹਾਂਜੀ।
ਕੀ ਹੈ ਇਹਦੇ ਚ?
ਇਹਦੇ 'ਚ ਇੱਕ ਸਾਇੰਟਿਸਟ ਹੁੰਦਾ, ਉਹ ਐਕਸਪੈਰੀਮੈਂਟ ਵਗੈਰਾ ਕਰਦਾ ਹੁੰਦਾ, ਉਹਦੇ ਨਾਲ ਇੱਕ ਉਹ ਗਾਇਬ ਹੋ ਜਾਂਦਾ ਹੁੰਦਾ।
ਅੱਛਾ,
ਉਹ ਐਂ ਸਟੋਰੀ ਹੈ।
ਓਕੇ ਓਕੇ, ਠੀਕ ਆ।
ਹਾਂਜੀ।
ਅੱਛਾ, ਇੰਗਲਿਸ਼ ਬੁੱਕ ਆ ਇਹ, ਪੰਜਾਬੀ ਚ ਕੋਈ ਬੁੱਕ ਕੋਈ?
ਹਾਂਜੀ। ਪੰਜਾਬੀ 'ਚ ਨਹੀਂ, ਪੰਜਾਬੀ ਸਕੂਲ ਦੇ ਸਿਲੇਬਸ ਦੀਆਂ ਪੜ੍ਹਦਾ।
ਓਕੇ,
ਉਹ ਸਟੋਰੀਜ਼ ਬਹੁਤ ਵਧੀਆ ਲੱਗਦੀ।
ਅੱਛਾ, ਠੀਕ ਆ।
ਹਾਂਜੀ।
ਫਿਰ ਬੁੱਕਸ ਪੜ੍ਹਨ ਵਾਲੇ ਪਾਸੇ ਕਿਹਨੇ ਲੈ ਕੇ ਆਉਂਦਾ?
ਪਾਪਾ ਨੇ, ਪਾਪਾ ਟੀਚਰ ਹੈ।
ਅੱਛਾ ਅੱਛਾ, ਪਾਪਾ ਟੀਚਰ ਆ ਤੇ ਪਾਪਾ ਨੇ ਹੀ ਸਾਰੇ ਇਹ ਪਾਸੇ ਲੈ ਕੇ ਆਉਂਦਾ ਕਦੇ ਮੈਚ ਵੇਖਣ ਵੀ।
ਹਾਂਜੀ। ਹਾਂਜੀ। ਹਾਂਜੀ।
ਕਿਤੇ ਐਂ ਤਾਂ ਨਹੀਂ ਸੀ ਕਦੇ ਪਾਪਾ ਬਹਿ ਕੇ ਮੈਚ ਵੇਖਦੇ ਹੁੰਦੇ ਸੀ, ਤੁਸੀਂ ਕਹਿੰਦੇ ਸੀ ਪੈ ਜਾਓ ਹੁਣ ਪਾਪਾ ਰਾਤ ਹੋ ਗਈ, ਤੇ ਉਹਨਾਂ ਨੇ ਤੁਹਾਨੂੰ ਵੇਖਣ ਵੀ ਲਾ ਲੈਣਾ ਨਾ।
ਨਹੀਂ ਨਹੀਂ। ਨਹੀਂ ਨਹੀਂ।
ਹੋਰ ਕੀ ਮੈਂ ਡਿਮਾਂਡ ਆ, ਤੁਹਾਨੂੰ ਕੀ ਲੱਗਦਾ ਵੀ ਜਿਵੇਂ ਤੁਸੀਂ ਹੁਣ ਸਕੂਲ ਲੈਵਲ ਤੇ ਖੇਡਦੇ ਹੋ, ਜਦੋਂ ਘਰੇ ਆ ਜਾਂਦੇ ਹੋ, ਘਰੇ ਆ ਕੇ ਇਹੋ ਜਿਹੇ ਗਰਾਊਂਡ ਵਗੈਰਾ ਨਹੀਂ ਮਿਲਦੇ ਆਪਾਂ ਨੂੰ, ਜੇ ਆਪਾਂ ਗੱਲ ਕਰੀਏ ਪਿੰਡਾਂ ਦੇ ਵਿੱਚ ਆਪਣੀਆਂ ਬਹੁਤ ਸੁਵਿਧਾ ਨਹੀਂ ਹੁੰਦੀਆਂ, ਕਿਵੇਂ ਲੱਗਦਾ ਤੁਹਾਨੂੰ?
ਹਾਂਜੀ। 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 ਸਾਡੇ ਸਰਪੰਚ ਹੈ ਜੀ ਰਾਜਾ ਮਲਕੇ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ PCA level ਦਾ ਉਹ ਸਾਨੂੰ ਸਟੇਡੀਅਮ ਬਣਾ ਕੇ ਦੇਣਗੇ ਅਤੇ ਸਾਰੀਆਂ ਉਹ ਸਹੂਲਤਾਂ ਪ੍ਰੋਵਾਈਡ ਕਰਨਗੇ।
ਅੱਛਾ ਜੀ। PCA ਕੀ ਫਿਰ ਹੋ ਜਾਂਦਾ?
ਉਹ 'ਚ ਜਿਵੇਂ ਸਿਲੈਕਸ਼ਨ ਵਗੈਰਾ ਦਾ ਉਹ PCA ਕਰਦੀ ਹੈ, ਜਿਵੇਂ ਰਣਜੀ ਟਰੋਫੀ ਵਗੈਰਾ 'ਚ।
ਅੱਛਾ, ਫਿਰ ਉਹ ਜਿਹੜੇ ਇੱਥੇ ਮੈਚ ਹੁੰਦੇ ਆ ਉਹ ਇੱਥੇ ਬੰਦੇ ਸਿਲੈਕਸ਼ਨ ਕਰਕੇ ਲੈ ਕੇ ਜਾਂਦੀ ਆ।
ਹਾਂਜੀ। ਹਾਂਜੀ। ਹਾਂਜੀ।
ਓਕੇ, ਜੇ ਆਪਾਂ ਹੋਰ ਗੱਲ ਕਰਦੇ ਆ ਵੀ ਕਿਉਂਕਿ ਮੈਂ ਲਗਭਗ ਜਿਹੜੇ 100 ਕੁਐਸਚਨ ਮੈਂ ਇਕੱਠਾ ਕੀਤਾ ਪਹਿਲਾਂ ਹਨਾ, ਫਿਰ ਉਸ ਤੋਂ ਬਾਅਦ ਜੇ ਜਿਹੜੀਆਂ ਫਲੱਡ ਲਾਈਟਸ ਆ, ਜਦੋਂ ਪਿਛਲਾ ਮੈਚ ਹੋਇਆ ਸੀ ਹਨਾ, ਫਲੱਡ ਲਾਈਟਸ ਬੰਦ ਕਰਤੀਆਂ ਸੀਗੀਆਂ, ਉਹਨੂੰ ਕਿਸ ਤਰ੍ਹਾਂ ਵਰਤਿਆ ਜਾਂਦਾ?
ਹਾਂਜੀ। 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 ਉਹ ਜਿਵੇਂ ਉਹ ਜ਼ਿਆਦਾਤਰ ਤਾਂ ਯੂਜ਼ ਉਹਨਾਂ ਦਾ ਰਾਤ 'ਚ ਹੀ ਹੁੰਦਾ। ਉਹ ਆਊਟਫੀਲਡ 'ਤੇ ਜੋ ਜ਼ਿਆਦਾ ਲਾਈਟ ਪੈਂਦੀ ਆ, ਉਹ ਤਾਂ ਕਰਕੇ ਯੂਜ਼ ਕੀਤੀਆਂ ਜਾਂਦੀਆਂ ਆਊਟਫੀਲਡ 'ਤੇ।
ਜਿਹੜੀ ਰੈਂਕਿੰਗ ਕਿਵੇਂ ਨਿਰਧਾਰਤ ਕੀਤੀ ਜਾਂਦੀ ਆ IPL ਦੀ?
IPL ਦੀ? ਉਹ ਜਿਵੇਂ ਇੱਕ ਟੀਮ ਜਿੱਤਦੀ ਆ ਮੈਚ, ਉਹਨੂੰ 2 ਪੁਆਇੰਟਸ ਦਿੰਦੇ ਆ, ਅਤੇ ਜੇ ਕੋਈ ਮੈਚ ਦਾ ਰਿਜ਼ਲਟ ਨਾ ਆਵੇ ਉਹਨੂੰ 1 ਪੁਆਇੰਟ ਦਿੱਤਾ ਜਾਂਦਾ, ਇੱਕ ਇੱਕ ਪੁਆਇੰਟ ਈਚ ਟੀਮ ਨੂੰ ਜਿੰਨਾ ਵਿਚਾਲ ਮੈਚ ਹੁੰਦਾ। ਅਤੇ ਜਿਹਦੇ ਪੁਆਇੰਟਸ ਵੱਧ ਹੁੰਦੇ ਆ, ਟੋਪ 4 ਸਿਲੈਕਟ ਕੀਤੇ ਜਾਂਦੇ ਆ, ਉਹ ਪਲੇ ਆਫ 'ਚ ਜਾਂਦੇ ਆ।
ਜਿਵੇਂ ਉਸ ਤਰ੍ਹਾਂ ਮੈਚ ਚੱਲ ਰਿਹਾ ਸੀਗਾ, ਤੁਹਾਨੂੰ ਪਤਾ ਭਾਰਤ ਪਾਕਿਸਤਾਨ ਦਾ ਵਾਰ ਵਾਲਾ ਸਿਸਟਮ ਬਣਿਆ, ਉਦੋਂ ਮੈਚ ਆ ਜਿਹੜਾ ਉਹ 10 ਓਵਰ ਤੇ ਰੋਕ ਦਿੱਤਾ ਗਿਆ ਸੀ ਹਨਾ, ਤੁਹਾਨੂੰ ਤਾਂ ਜ਼ਿਆਦਾ ਹੀ ਪਤਾ ਹੋਣਾ।
ਹਾਂਜੀ। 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 ਹਾਂਜੀ।
ਉਹ ਹੁਣ ਜਦੋਂ ਮੈਚ ਦੁਬਾਰਾ ਚੱਲੂਗਾ, ਉਹ ਮੈਚ ਦਾ ਕੀ ਬਣੂਗਾ ਜਾਂ ਮੈਚ ਦੁਬਾਰਾ ਹੋਊਗਾ?
ਉਹ ਸ਼ੁਰੂ ਤੋਂ ਹੀ ਚਲਾਉਣਗੇ, 24 ਤਰੀਕ ਨੂੰ ਆ ਉਹ ਮੈਚ।
ਅੱਛਾ, ਮੈਚ 24 ਤਰੀਕ ਨੂੰ ਚਲੋ 10 ਓਵਰ ਉਹ ਬੇਕਾਰ ਚਲੇ ਗਏ ਸਾਰੇ।
ਹਾਂਜੀ। ਹਾਂਜੀ। ਹਾਂਜੀ।
ਕਿਵੇਂ ਲੱਗਦਾ ਫਿਰ ਉਹ ਮੈਚ ਦਾ ਕੀ ਬਣੂਗਾ? ਉਦੋਂ ਕੀ ਲੱਗਣਾ ਸੀ, ਉਦੋਂ ਕੀ ਹੋਣਾ ਸੀਗਾ?
ਉੱਦਣ ਪੰਜਾਬ ਨੇ ਜਿੱਤਿਆ ਸੀ।
ਹੁਣ 24 ਤਰੀਕ ਨੂੰ ਕੀ ਬਣੂਗਾ? ਕੁਛ ਨਹੀਂ।
24 ਤਰੀਕ ਨੂੰ ਉਹ ਧਰਮਸ਼ਾਲਾ ਦਾ ਇੱਕ ਤਾਂ ਗਰਾਊਂਡ ਨਿੱਕਾ ਸੀ, ਉੱਥੇ ਬਾਊਂਡਰੀ ਜ਼ਿਆਦਾ ਲੱਗਦੀਆਂ।
ਅੱਛਾ,
ਪਹਿਲਾਂ ਬੈਟਿੰਗ ਨੂੰ ਫਾਇਦਾ ਸੀ, ਬਾਅਦ 'ਚੋਂ ਉਹਨਾਂ ਨੇ ਪ੍ਰੈਸ਼ਰ ਲੈ ਲੈਣਾ ਸੀ, ਤਾਂ ਪੰਜਾਬ ਨੂੰ ਫਾਇਦਾ ਸੀ ਤਾਂ ਕਰਕੇ ਉੱਥੇ।
ਜਿਹੜਾ ਮੈਚ ਆ ਇਹ, ਜਿਵੇਂ ਆਪਾਂ ਜੇ ਟੌਸ ਆ, ਟੌਸ ਕਿੰਨਾ ਕੁ ਮਹੱਤਵ ਰੱਖਦੀ ਹੈ?
ਹਾਂਜੀ।
ਜਿਵੇਂ ਟੌਸ ਦੇ ਵਿੱਚ ਆਪਾਂ ਕਹਿ ਦਿੰਦੇ ਆ ਵੀ ਜਦੋਂ ਟੌਸ ਹੁੰਦੀ ਆ ਉਸ ਤੋਂ ਬਾਅਦ ਆਉਂਦਾ ਵੀ ਬੋਲਿੰਗ ਕਰਨੀ ਹੈ ਜਾਂ ਬੈਟਿੰਗ ਕਰਨਾ, ਮਹੱਤਵ ਕਿੰਨਾ ਕੁ ਹੁੰਦਾ?
ਹਾਂਜੀ। ਟੋਸ ਦਾ ਬਹੁਤ ਮਹੱਤਵ ਆ ਜੀ। ਜਿਵੇਂ ਜਿਹੜੀ ਟੀਮ ਟੋਸ ਜਿੱਤਦੀ ਆ, ਉਹ ਪਿੱਚ ਦੇ ਹਿਸਾਬ ਨਾਲ ਡਿਸਾਈਡ ਕਰਦੀ ਆ ਵੀ ਉਹਨਾਂ ਨੇ ਬਾਲ ਕਰਨਾ ਕਿ ਬੈਟ।
ਓਕੇ,
ਹਾਂਜੀ, ਜਿਵੇਂ ਬਾਅਦ 'ਚੋਂ ਡਿਊ ਆ ਜਾਂਦੀ ਹੈ, ਉਹ ਬਾਲ ਹੱਥੋਂ ਤਿਲਕਦੀ ਆ ਸੈਕਿੰਡ ਇਨਿੰਗ ਵੇਲੇ, ਅਤੇ ਤਾਂ ਕਰਕੇ ਜ਼ਿਆਦਾਤਰ ਟੀਮਾਂ ਪਹਿਲਾਂ ਬੈਟਿੰਗ ਦਾ ਉਹ ਕਰਦੀਆਂ।
ਜੀ, ਜਿਹੜਾ ਪ੍ਰੈਸ਼ਰ ਆ ਫਿਰ ਉਹ ਘਟ ਜਾਂਦਾ ਪ੍ਰੈਸ਼ਰ।
ਹਾਂਜੀ।
ਤੁਹਾਨੂੰ ਜੇ ਤੁਸੀਂ ਮੰਨਦੇ ਹੋ 18 ਤਰੀਕ ਵਾਲੇ ਮੈਚ ਦੇ ਵਿੱਚ ਪੰਜਾਬ ਨੂੰ ਬੋਲਿੰਗ ਕਰਨੀ ਚਾਹੀਦੀ ਆ ਜਾਂ ਬੈਟਿੰਗ ਕਰਨੀ ਚਾਹੀਦੀ ਆ ਪਹਿਲਾਂ?
ਪਹਿਲਾਂ ਪੰਜਾਬ ਨੂੰ ਬੈਟਿੰਗ ਕਰਨੀ ਚਾਹੀਦੀ ਹੈ।
ਅੱਛਾ, ਪਹਿਲਾਂ ਬੈਟਿੰਗ ਕਰਨੀ ਚਾਹੀਦੀ ਹੈ, ਫਿਰ ਜਿਹੜਾ ਚਾਂਸ ਬਹੁਤ ਆ ਜਿੱਤ ਦੇ।
ਹਾਂਜੀ। ਹਾਂਜੀ।
ਐਤਕੀ ਟਰਾਫੀ ਤੇ ਕਬਜ਼ਾ
ਹੋ ਸਕਦਾ 50-50।
ਪੰਜਾਬ ਦਾ। ਕਿਹੜਾ ਖਿਡਾਰੀ ਤੁਹਾਨੂੰ ਸਭ ਤੋਂ ਤੇਰੇ ਮਨ ਦੇ ਨੇੜੇ ਆ, ਦਿਲ ਦੇ ਨੇੜੇ ਆ?
ਬੈਟਸਮੈਨ ਤਾਂ ਸ਼੍ਰੇਅਸ ਅਈਅਰ ਜਾਂ ਸ਼ੁਭਮਨ ਗਿੱਲ।
ਓਕੇ ਓਕੇ।
ਹਾਂਜੀ।
ਕਿਤੇ ਤਮੰਨਾ ਹੋਈ ਆ ਵੀ ਆਹ ਐਕਟਰ ਨੂੰ ਮਿਲ ਕੇ ਆਉਣਾ ਤੇ ਆਹ ਕਰੈਕਟਰ ਨੂੰ ਮਿਲ ਕੇ ਆਉਣਾ?
ਸ਼ੁਭਮਨ ਗਿੱਲ।
ਮਿਲਣਾ ਜ਼ਿੰਦਗੀ ਜ਼ਰੂਰ, ਤੈਨੂੰ ਮਿਲਾ ਦਈਏ ਫਿਰ।
ਹਾਂ।
ਠੀਕ ਆ। ਉਹ ਜਿਹੜਾ ਦੂਸਰੇ ਆ, ਜਿਵੇਂ ਆਪਾਂ IPL ਤੋਂ ਬਾਹਰ ਨਿਕਲਦੇ ਆ, ਜਦੋਂ IPL ਦੂਸਰੇ ਮੈਚ, ਉਹਨਾਂ ਦੇ ਵਿੱਚੋਂ ਕਿਹਦੇ ਫੈਨ ਆ?
ਹਾਂਜੀ। ਉਹਨਾਂ ਦੇ ਵਿੱਚੋਂ ਵਿਰਾਟ ਕੋਹਲੀ।
ਓਕੇ। ਕਿਤੇ ਤਮੰਨਾ ਹੈਗੀ ਕਿਤੇ ਗਰਾਊਂਡ ਤੇ ਜਾ ਕੇ ਮੈਚ ਵੇਖਣ ਦੀ?
ਹਾਂਜੀ।
ਪਹਿਲਾਂ ਗਏ ਕਿਤੇ ਵੇਖਣ?
ਨਹੀਂ, ਪਹਿਲਾਂ ਨਹੀਂ।
ਅੱਛਾ, ਵੇਖਣਾ ਹੁਣ ਜਾ ਕੇ।
ਹਾਂਜੀ।
ਚਲੋ ਠੀਕ ਹੈ, ਤੁਹਾਡੀਆਂ ਪ੍ਰਮਾਤਮਾ ਜਿਹੜੀਆਂ ਜ਼ਰੂਰ ਉਹ ਪੂਰੀਆਂ ਕਰੇ। ਹੋਰ ਜਿਹੜਾ ਜਿਵੇਂ ਇੱਕ ਮੈਨੂੰ ਪਤਾ ਲੱਗਿਆ ਅੱਜ ਮੈਂ ਜਦੋਂ ਸਟੱਡੀ ਕਰ ਰਿਹਾ ਸੀ ਗੱਲ ਦਾ, ਵੀ ਜਦੋਂ ਇੱਕ ਫਾਈਨਲ ਹੁੰਦਾ, ਇੱਕ ਸੈਮੀ ਫਾਈਨਲ ਹੁੰਦਾ, ਕੁਝ ਹੋਰ ਵੀ ਹੁੰਦਾ,
ਉਹ ਕੁਆਲੀਫਾਇਰ 1, ਕੁਆਲੀਫਾਇਰ 2 ਤੇ ਐਲੀਮੀਨੇਟਰ ਹੁੰਦੇ ਆ ਜੀ।
ਇਹਨੂੰ ਐਕਸਪਲੇਨ ਕਰੋ ਵੀ ਇਹ ਮੇਰਾ ਤਾਂ ਬਹੁਤ ਸਾਰੇ ਦਰਸ਼ਕਾਂ ਨੂੰ ਨਹੀਂ ਪਤਾ ਹੋਣਾ, ਜਿਹਨੂੰ ਨਹੀਂ ਪਤਾ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿਹਨੂੰ ਕਿਹਨੂੰ ਨਹੀਂ ਪਤਾ ਸੀ ਇਹਦੇ ਬਾਰੇ।
ਪਹਿਲਾਂ ਜਿਹੜੀਆਂ ਟੌਪ 2 ਟੀਮਸ ਹੁੰਦੀਆਂ, ਉਹਨਾਂ ਦੇ ਵਿੱਚ ਹੁੰਦਾ ਕੁਆਲੀਫਾਇਰ 1। ਜਿਹੜੀ ਟੀਮ ਉਹ ਮੈਚ ਜਿੱਤ ਜਾਂਦੀ ਹੈ, ਉਹ ਸਿੱਧਾ ਫਾਈਨਲ 'ਚ ਜਾਂਦੀ ਹੈ।
ਜੀ
ਤੇ ਬਾਅਦ 'ਚ ਹੁੰਦਾ ਐਲੀਮੀਨੇਟਰ, ਉਹ ਹੁੰਦਾ 3 ਨੰਬਰ ਟੀਮ ਦੇ ਵਿੱਚ ਤੇ 4 ਨੰਬਰ ਟੀਮ ਦੇ ਵਿੱਚ।
ਜੀ
ਜਿਹੜੀ ਟੀਮ ਹਾਰ ਜਾਂਦੀ ਆ, ਉਹ ਬਾਹਰ ਹੋ ਜਾਂਦੀ ਆ, ਤੇ ਜਿਹੜੀ ਜਿੱਤਦੀ ਆ ਉਹਨਾਂ ਦਾ ਤੇ ਜਿਹੜੀ ਟੀਮ ਕੁਆਲੀਫਾਇਰ 1 ਹਾਰੀ ਆ, ਉਹਨਾਂ ਦਾ ਕੁਆਲੀਫਾਇਰ 2 ਮੈਚ ਹੁੰਦਾ। ਜਿਹੜੀ ਟੀਮ ਉਹਨਾਂ 'ਚ ਜਿੱਤਦੀ ਆ, ਉਹ ਸਿੱਧਾ ਫਾਈਨਲ ਜਾਂਦੀ ਹੈ।
ਜੀ। ਓਕੇ। ਵੀ ਜੇ ਆਪਾਂ ਕਰੀਏ ਵੀ ਜਿਹੜਾ ਸੈਮੀ ਫਾਈਨਲ ਆਪਾਂ ਕਹਿੰਦੇ ਫਾਈਨਲ ਕਹਿੰਦੇ, ਉਸ ਤੋਂ ਬਾਅਦ ਵੀ ਕਦਾ ਬਹੁਤ ਕੁਝ ਨਿਕਲ ਕੇ ਸਾਹਮਣੇ ਆਉਂਦਾ।
ਹਾਂਜੀ। ਹਾਂਜੀ।
ਕਿਹੜਾ ਗਰਾਊਂਡ ਆ ਜਿਹੜਾ ਬੈਸਟ ਆਪਾਂ ਕਹਿ ਦਈਏ ਵੀ ਇੰਡੀਆ ਦੀ ਟੀਮ ਦੇ ਲਈ ਆਪਣੇ ਕਿਹੜਾ ਗਰਾਊਂਡ ਬੈਸਟ ਆ ਜਿੱਥੇ ਇਹ ਮੰਨ ਲਓ ਕੱਲ ਨੂੰ ਵਰਲਡ ਕੱਪ ਹੁੰਦਾ, ਜਿਹੜਾ ਸਾਲ ਦੋ ਡੇਢ ਸਾਲ ਨੂੰ ਜਿਹੜਾ ਵਰਲਡ ਕੱਪ ਹੋਣਾ, ਵੀ ਕਿੱਥੇ ਖੇਡਿਆ ਜਾਵੇ ਜਿਹੜਾ ਵੀ ਆਪਣੀ ਟੀਮ ਵਰਲਡ ਕੱਪ ਤੇ ਕਬਜ਼ਾ ਕਰੇ?
ਹਾਂਜੀ। ਹਾਂਜੀ। ਅਹਿਮਦਾਬਾਦ ਗਰਾਊਂਡ ਵਧੀਆ ਜੀ, ਨਰਿੰਦਰ ਮੋਦੀ ਸਟੇਡੀਅਮ।
ਨਰਿੰਦਰ ਮੋਦੀ ਸਟੇਡੀਅਮ।
ਹਾਂਜੀ।
ਤੁਹਾਨੂੰ ਇਹ ਕਿੱਥੋਂ ਪਤਾ ਲੱਗਿਆ?
ਇਹ ਗੁਜਰਾਤ ਟਾਈਟਨਸ ਦੇ ਮੈਚ ਹੁੰਦੇ ਜੀ ਉੱਥੇ, ਤੇ ਇੱਕ ਉੱਥੇ ਸ਼ੁਭਮਨ ਗਿੱਲ ਜ਼ਿਆਦਾਤਰ ਆਪਦਾ ਵਧੀਆ ਪ੍ਰਦਰਸ਼ਨ ਦਿੰਦਾ ਉੱਥੇ।
ਜੀ ਜੀ।
ਹਾਂਜੀ।
ਜਿਹੜੇ ਜਿਵੇਂ ਯੁਵਰਾਜ ਆ ਜਾਂ ਜਿਵੇਂ ਹਰਭਜਨ ਸਿੰਘ ਪਹਿਲਾਂ ਖੇਡਦੇ ਸੀਗੇ, ਉਹਨਾਂ ਬਾਰੇ ਤੁਸੀਂ ਸੁਣਿਆ ਹੋਣਾ ਨਾ ਮੇਰਾ ਖਿਆਲ, ਤੁਸੀਂ ਤਾਂ ਦੇਖੇ ਖੇਡਦੇ ਦੇਖੇ ਲਗਾਤਾਰ 6 ਵਿਕਟਾਂ ਉਹਨਾਂ ਨੇ, 6 ਛੱਕੇ ਮਾਰੇ ਸੀ, 6 ਛੱਕੇ ਮਾਰੇ ਸੀਗੇ।
ਹਾਂਜੀ। ਹਾਂਜੀ। ਨਹੀਂ, ਖੇਡਦੇ ਆ। ਛੇ ਛੱਕੇ ਮਾਰੇ ਸੀ। ਹਾਂਜੀ।
ਤੇ ਜੇ ਕਿਤੇ ਦਿਲ ਦੀ ਤਮੰਨਾ ਹੋਈ ਵੀ ਯੁਵਰਾਜ ਸਿੰਘ ਵਰਗੇ ਦੁਬਾਰਾ ਖੇਡਦੇ ਦੇਖੀਏ?
ਹਾਂਜੀ, ਉਹ ਇੱਕ ਲੀਗ ਖੇਡਦੇ ਆ ਜਿਹੜੇ ਪਲੇਅਰ ਰਿਟਾਇਰ ਹੋ ਗਏ, ਉਹਨਾਂ ਦੀ ਅਲੱਗ ਲੀਗ ਕਰਾਈ ਜਾਂਦੀ ਆ। ਉਹ ਮੈਚ ਮੈਂ ਦੇਖਦਾ ਹੁੰਦਾ।
ਓਕੇ, ਦੇਖਦੇ ਹਾਂ।
ਹਾਂਜੀ।
ਜਿਹੜੀਆਂ ਤੁਹਾਨੂੰ ਪਤਾ ਇੱਕ ਆਪਣੇ moga ਦੇ ਇੱਕ ਕੁੜੀ ਜਿਹੜੀ ਉਹ ਹਰਮਨ, ਓਕੇ ਠੀਕ ਆ।
ਹਾਂਜੀ, ਹਰਮਨਪ੍ਰੀਤ ਕੌਰ, ਉਹ ਕੈਪਟਨ ਆ india ਟੀਮ ਦੀ।
ਤੇ ਉਹ ਕਦੇ ਕੁੜੀਆਂ ਵਾਲੇ ਮੈਚ ਦੇਖਿਆ ਕਦੇ?
ਹਾਂਜੀ, ਫਾਈਨਲ ਦੇਖਿਆ ਇੰਡੀਆ।
ਇਹਨਾਂ ਦਾ ਕੀ ਡਿਫਰੈਂਟ ਕੀ ਹੁੰਦਾ ਵੀ ਲੋਕ ਉਹਨਾਂ ਨੂੰ ਬਹੁਤ ਘੱਟ ਤਰਜੀਹ ਦਿੰਦੇ ਆ ਹਨਾ, ਜਿਵੇਂ IPL ਨੂੰ ਵੱਧ ਤਰਜੀਹ ਦਿੱਤੀ ਜਾਂਦੀ ਹੈ ਜਾਂ ਦੂਸਰੀ ਦਿੱਤੀ ਜਾਂਦੀ ਆ ਜਿਹੜੀ ਇਹਦੇ ਵਾਲੀ ਆਪਣੀ ਜਿਹੜਾ ਜਿਵੇਂ ਵੈਸੇ ਦੂਸਰੇ ਮੈਚ ਹੁੰਦੇ ਆ, ਤੇ ਕੀ ਚੱਕਰ ਕੀ ਆ?
ਹਾਂਜੀ। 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 ਹਾਂ। ਹਾਂਜੀ। ਇਹ IPL, WPL ਵੀ ਕਰਾਇਆ ਇਹਨਾਂ ਨੇ, ਵੂਮਨਸ ਪ੍ਰੀਮੀਅਰ ਲੀਗ, ਉਹ 'ਚ ਵੀ 6 ਟੀਮਾਂ ਤੇ ਹੋਰ ਇੱਕ ਕੁੜੀਆਂ ਦੇ ਜਿਹੜਾ ਮੈਚ ਹੁੰਦਾ ਉਹਨਾਂ ਦੀ ਬਾਊਂਡਰੀ ਘੱਟ ਹੁੰਦੀ ਆ ਤੇ ਹੋਰ ਬਾਕੀ ਮੁੰਡਿਆਂ ਦਾ ਮੈਚ ਜ਼ਿਆਦਾ ਵੇਖਣਾ ਪਸੰਦ ਕਰਦੇ ਨੇ।
ਓਕੇ ਜੀ, ਲੋਕ ਜ਼ਿਆਦਾ ਪਸੰਦ ਕਰਦੇ ਆ, ਬਿਲਕੁਲ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਹੋਰ, ਜਿਹੜਾ ਜਿਵੇਂ ਆਪਣੀਆਂ ਸਰਕਾਰਾਂ, ਜਦੋਂ ਆਪ ਤੁਸੀਂ ਮਿਹਨਤ ਬਹੁਤ ਕਰਦੇ ਆ, ਜਿਵੇਂ ਤੁਸੀਂ ਹੁਣ ਹਨਾ 13 ਸਾਲ 14 ਸਾਲ ਦੀ ਉਮਰ ਦੇ ਵਿੱਚ ਤੁਸੀਂ ਕ੍ਰਿਕਟ ਦੇ ਨਾਲ ਜੁੜ ਗਏ ਹਨਾ, ਤੁਸੀਂ ਵਧੀਆ ਜਾਣਕਾਰੀ ਰੱਖ ਰਹੇ ਹੋ, ਠੀਕ ਹੈ ਨਾ, ਗੇਮ ਦੇ ਵਿੱਚ ਵੀ ਵਧੀਆ ਹੀ ਹੋਵੋਗੇ।
ਹਾਂਜੀ। ਹਾਂਜੀ।
ਕਿਵੇਂ ਲੱਗਦਾ ਵੀ ਜਿਹੜੀਆਂ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਬਈ ਜਿਵੇਂ ਸਕੂਲ ਆਫ ਐਮੀਨੇਸ਼ਨ, ਇੱਕ ਮੈਂ ਦੱਸ ਦਿੰਦਾ ਇੱਕ ਅਮਿਤੋਜ ਨੂੰ, ਜਿਵੇਂ ਸਕੂਲ ਆਫ ਐਮੀਨੇਸ਼ਨ ਬਣਾਇਆ ਸਕੂਲ ਨੇ, ਸਰਕਾਰ ਨੇ, ਉਹਦੇ ਵਿੱਚ ਕੀ ਆ, ਤੁਸੀਂ ਦਾਖਲਾ ਲੈਣ ਜਾਂਦੇ ਆ, ਤੁਹਾਨੂੰ ਪੁੱਛਿਆ ਜਾਂਦਾ ਵੀ ਤੁਸੀਂ ਕੀ ਬਣਨਾ।
ਹਾਂਜੀ। ਹਾਂਜੀ।
ਜੇ ਤੁਸੀਂ ਕਹਿੰਦਾ ਮੈਂ ਜੱਜ ਬਣਨਾ, ਤੁਹਾਨੂੰ ਜੱਜ ਦੀ ਪੜ੍ਹਾਈ ਕਰਾਉਂਦੇ 10ਵੀਂ ਤੋਂ ਬਾਅਦ। ਜੇ ਤੁਸੀਂ ਕਹਿ ਦਈਏ ਵੀ ਆਪਣਾ ਵੀ ਮੈਂ ਇਹ ISI ਬਣਨਾ, ਉਹ ਪੜ੍ਹਾਈ ਕਰਾਉਂਦੇ ਆ। ਜੇ ਕਹਦਾ ਪਾਇਲਟ ਕਰਨਾ, ਪਾਇਲਟ ਤਿਆਰੀ ਕਰਾਉਂਦੇ ਆ। ਤੁਹਾਨੂੰ ਲੱਗਦਾ ਨਹੀਂ ਵੀ ਇਹ ਜਿਵੇਂ ਤੁਸੀਂ ਕ੍ਰਿਕਟ ਵਾਲੇ ਪਾਸੇ ਤੁਰਦੇ ਹੋ ਵੀ ਇਹਨਾਂ ਨੂੰ ਹੁਣ ਤੋਂ ਹੀ ਜਿਹੜਾ ਤੁਹਾਨੂੰ ਨਾਲ ਜਿਹੜਾ ਕ੍ਰਿਕਟ ਵਾਲੇ ਪਾਸੇ ਜਿਹੜੀ ਪੂਰੀ ਤਿਆਰੀ ਕਰਾ ਦੇਣੀ ਚਾਹੀਦੀ, ਜਦੋਂ ਕਿ ਤੁਸੀਂ ਪਲੱਸ 2 ਤੱਕ ਪਾਸ ਕਰੋਗੇ ਉਦੋਂ ਤੱਕ ਜਿਹੜੀ ਤੁਹਾਡੀ ਸਿਲੈਕਸ਼ਨ ਆ ਉਹ ਸੌਖੇ ਤਰੀਕੇ ਨਾਲ ਕਿਤੇ ਹੋ ਜੇ?
ਹਾਂਜੀ, ਕਰੋ।
ਕਹਿਣਾ ਚਾਹੁੰਦੇ ਹੋ ਕਿ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ, ਤੁਸੀਂ ਕੈਮਰੇ ਨਾਲ ਦੱਸੋ ਤਾਂ ਕਿ ਤੁਹਾਡੀ ਗੱਲ ਉਸ ਤੱਕ ਪਹੁੰਚੇ।
ਇੱਕ ਤਾਂ ਸਰਕਾਰੀ ਸਕੂਲਾਂ 'ਚ ਵਧੀਆ ਉਹ ਫੈਸਿਲਿਟੀਜ਼ ਦੇਣੀਆਂ ਚਾਹੀਦੀਆਂ, ਨੈਟਸ ਵਗੈਰਾ ਲਾਉਣੇ ਚਾਹੀਦੇ ਆ, ਕੋਚ ਰੱਖਣੇ ਚਾਹੀਦੇ ਆ, ਤਾਂ ਹੀ ਬੱਚੇ ਅੱਗੇ ਵੱਧ ਸਕਦੇ।
ਜੀ ਜੀ। ਤੁਹਾਡੇ ਸਕੂਲ 'ਚ ਕੋਚ ਹੈ ਫਿਰ?
ਹਾਂਜੀ।
ਕਿਹੜੀ ਕਿਹੜੀਆਂ ਗੇਮਾਂ ਦੇ ਆ?
ਉਹ ਹੈਂਡਬਾਲ ਦੇ, ਫੁੱਟਬਾਲ ਦੇ, ਬਾਸਕਟਬਾਲ ਦੇ ਅਤੇ ਕ੍ਰਿਕਟ ਦੇ।
ਜੀ, ਜਿਹੜੀਆਂ ਕ੍ਰਿਕਟ ਦੀਆਂ ਗੇਮਾਂ ਇਹ ਪੰਜਾਬ ਸਰਕਾਰ ਮੇਰਾ ਖਿਆਲ ਕਰਾਉਂਦੀ ਨਹੀਂ ਤੇ ਕਰਾਉਂਦੀ ਜਦੋਂ ਇਹ ਜਿਹੜੇ ਹੁਣ ਮੈਚ ਹੁੰਦੇ ਆ ਜ਼ੋਨ ਪੱਧਰ ਤੇ, ਤਹਿਸੀਲ ਦੇ ਪੱਧਰ ਤੇ ਹੁੰਦੇ ਆ ਜੀ?
ਹਾਂਜੀ। ਹਾਂਜੀ, ਹੁੰਦੇ ਆ ਜੀ। ਹਾਂਜੀ, ਖੇਡਦੇ।
ਓਕੇ, ਕਿੰਨੇ ਵਜੇ ਤੁਸੀਂ ਹੁਣ ਤੱਕ ਖੇਡਿਆ ਜੀ?
ਮੈਂ 4-5 ਵਾਰ ਜਾਇਆ ਜੀ। ਹਾਂਜੀ।
ਅੱਛਾ, ਜਿੱਤੇ ਕਿੰਨੇ ਵਾਰੀ ਹੋ?
ਹਾਂਜੀ। ਮੈਂ ਜ਼ੋਨ ਹਰੇਕ ਵਾਰ ਜਿੱਤੀਦਾ ਅਤੇ ਡਿਸਟ੍ਰਿਕਟ ਦੇ ਫਾਈਨਲ ਜਾ ਕੇ ਹਾਰ ਜਾਈਦਾ ਫਾਈਨਲ।
ਜੀ। ਕਾਰਨ ਕੀ ਉੱਥੇ, ਕਾਰਨ ਕੀ ਬਣਦਾ
ਉੱਥੇ ਟੀਮ ਦਾ ਮੇਲ ਜੋਲ ਨਹੀਂ ਹੁੰਦਾ ਚੰਗੀ ਤਰ੍ਹਾਂ, ਬੈਟਿੰਗ ਵਗੈਰਾ 'ਚ ਬੈਟਿੰਗ ਨਹੀਂ ਕਰਦੇ ਚੰਗੀ ਤਰ੍ਹਾਂ, ਬੋਲਿੰਗ ਬਹੁਤ ਫਰਕ ਪੈਂਦਾ।
ਜੀ? ਇੱਕ ਜਦੋਂ ਆਪਾਂ ਕਿਤੇ ਐਂ ਨਹੀਂ ਪੈਂਦਾ ਵੀ ਪਹਿਲਾਂ ਮੈਂ ਹੀ ਜਾਣਾ ਜਾਂ ਉਹ ਪੈਣਾ ਵੀ ਇੱਥੇ ਮੁੱਲ ਜਲ, ਇਹ ਐਵੇਂ ਖਰਾਬ ਹੁੰਦਾ।
ਹਾਂਜੀ, ਐਂ ਵੀ ਬਹੁਤ ਖਰਾਬ ਹੁੰਦਾ ਜੀ।
ਅਮਿਤੋਜ, ਕੀ ਕਹਿਣਾ ਚਾਹੁੰਦੇ ਆ ਤੁਸੀਂ ਸਾਡੇ ਚੈਨਲ ਰਾਹੀਂ, ਕੀ ਕਹਿਣਾ ਚਾਹੁੰਦੇ ਆ ਆਪਦੇ ਸਾਥੀਆਂ ਨੂੰ? ਪਹਿਲਾਂ ਸਾਥੀਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀ ਪ੍ਰੈਕਟਿਸ ਕਰਿਆ ਕਰੋ, ਇਕੱਠੇ ਵਧਾਂਗੇ ਅੱਗੇ।
ਜੀ ਜੀ, ਵੀ ਫੇਰ ਹੀ ਉਹ ਹੋਣਾ।
ਹਾਂਜੀ।
ਓਕੇ, ਕਿਹੜੀ ਕਮੀ ਕਿਹੜੀ ਮਹਿਸੂਸ ਕਰ ਰਹੇ ਹੋ ਵੀ ਜੇ ਆਹ ਚੀਜ਼ ਹੁੰਦੀ ਤਾਂ ਅਸੀਂ ਇਦੋਂ ਬੈਟਰ ਹੁੰਦੇ, ਜੇ ਆਹ ਚੀਜ਼ ਹੁੰਦੀ ਤਾਂ ਅਸੀਂ ਬੈਟਰ ਹੁੰਦੇ?
ਗਰਾਊਂਡ, ਇੱਕ ਤਾਂ ਗਰਾਊਂਡ ਦੀ ਸਾਡੇ ਪਿੰਡ ਫੈਸਿਲਿਟੀ ਉਹ ਕਹਿੰਦੇ ਆ ਵੀ ਕਰਾ ਦੇਣਗੇ।
ਜੀ
ਇੱਕ ਉਹ ਛੱਪੜ ਠੀਕ ਹੁੰਦਾ ਸੀਗਾ, ਉਹ ਤਾਂ ਕਰਕੇ ਨਹੀਂ ਠੀਕ ਕਰਾਇਆ, ਹੁਣ ਕਰਾਉਣਗੇ ਜੀ।
ਜੀ
ਇੱਕ ਤਾਂ ਉਹ ਬਾਕੀ ਟੀਮ ਕੋਲ ਸਮਾਨ ਵਗੈਰਾ ਵੀ ਠੀਕ ਠਾਕ ਆ, ਬਾਹਲਾ ਵੀ ਨਹੀਂ, ਅਤੇ ਬਸ।
ਜੀ, ਜੇ ਵੀ ਕਿੱਟ ਕੁੱਟ ਵਗੈਰਾ ਜੇ ਵਧੀਆ ਹੋਵੇ ਤਾਂ ਸੌਖਾ ਹੋ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਇੱਕ ਰੀਲ ਬਹੁਤ ਵਾਇਰਲ ਹੋ ਰਹੀ ਆ, ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਉਹਦੇ 'ਚ ਉਹ ਕਹਿ ਰਿਹਾ ਇੱਕ ਖਿਡਾਰੀ, ਮੈਨੂੰ ਡਰ ਸੀਗਾ ਵੀ ਮੈਨੂੰ ਕਿਤੇ ਪੰਜਾਬ ਵਾਲੇ ਨਾ ਖਰੀਦ ਲੈਣ।
ਹਾਂਜੀ। ਹਾਂਜੀ, ਰਿਸ਼ਭ ਪੰਤ ਸੀ ਜਿਹੜਾ ਸਭ ਤੋਂ ਮਹਿੰਗਾ ਵਿਕਿਆ।
ਕਿਹੜਾ ਖਿਡਾਰੀ ਸੀਗਾ? ਅੱਛਾ, ਓਕੇ।
ਹੁਣ ਉਹਨੇ ਪਰਫੋਰਮ ਵੀ ਨਹੀਂ ਕੀਤਾ ਕੁਝ।
ਹੁਣ ਕਿਹੜੀ ਟੀਮ ਨਾਲ ਖੇਡ ਰਿਹਾ ਉਹ?
ਉਹ ਲਖਨਊ LSG।
Okay.
ਹਾਂਜੀ।
ਤੇ ਉਹ ਕਹਿੰਦਾ ਵੀ ਜੇ ਪੰਜਾਬ ਵਾਲੇ ਮੈਨੂੰ ਖਰੀਦਣ ਤਾਂ ਮੈਂ ਬਹੁਤ ਮਾੜਾ ਹੋ ਜਾਣਾ ਸੀ ਮੇਰੇ ਨਾਲ।
ਹਾਂਜੀ।
ਤੇ ਵੀ ਚਪੇੜ ਉਹਦੇ ਮੂੰਹ ਤੇ ਜ਼ਰੂਰ ਵੱਜੀ ਆ, ਹਨਾ? ਇਹ ਕਹਦੇ
ਹਾਂਜੀ, ਦੋਵੇਂ ਮੈਚ ਹਰਾਏ ਆ ਪੰਜਾਬ ਨੇ।
ਕਿੰਨੇ 'ਚ ਖਰੀਦਿਆ ਗਿਆ ਉਹ?
ਉਹ 27 ਕਰੋੜ 'ਚ।
27 ਕਰੋੜ 'ਚ।
ਹਾਂਜੀ।
ਓਕੇ।
IPL ਦੀ ਹਿਸਟਰੀ ਦਾ ਸਭ ਤੋਂ ਮਹਿੰਗਾ।
ਜਿਹੜੀ ਆਪਣੀ IPL ਚੱਲ ਰਹੀ ਆ, ਉਹਦੇ ਵਿੱਚ ਜਿਹੜਾ ਮੈਕਸਵੈਲ ਆ, ਉਹਦੇ ਕਹਿੰਦੇ ਇੰਜਰੀ ਹੋਈ ਆ, ਹਨਾ, ਉਹ ਜ਼ਖਮੀ ਹੋਇਆ ਤੇ ਚਲਾ ਗਿਆ, ਉਹਦੇ ਥਾਂ ਤੇ ਫਿਰ ਕਿਹੜਾ ਖਿਡਾਰੀ ਲੈ ਕੇ ਆਏ?
ਹਾਂਜੀ। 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 ਉਹਦੀ ਥਾਂ 'ਤੇ ਮਿਚ ਓਵਨ ਲੈ ਕੇ ਆਂਦਾ ਜੀ ਕੋਚ ਨੇ, ਰਿੱਕੀ ਪੌਂਟਿੰਗ ਨੇ। ਉਹ PSL ਦੀ ਲੀਗ ਛੱਡ ਕੇ ਆਇਆ ਇੱਥੇ ਖੇਡਣ, IPL ਖੇਡਣ।
ਅੱਛਾ, ਓਕੇ।
ਅਤੇ ਇੱਕ ਲੋਕੀ ਫਰਗੂਸਨ ਹੋਇਆ ਇੰਜਰਡ ਅਤੇ ਉਹਦੀ ਰਿਪਲੇਸਮੈਂਟ ਲਿਆਂਦੀ ਆ ਕਾਈਲੀ ਜੇਮੀਸਨ, ਉਹ ਵੀ ਨਿਊਜ਼ੀਲੈਂਡ ਦਾ ਪਲੇਅਰ ਆ।
ਓਕੇ।
ਹਾਂਜੀ।
ਕਿ ਸਭ ਤੋਂ ਮਹਿੰਗਾ ਖਿਡਾਰੀ ਕਿਹੜਾ ਇਸ ਟਾਈਮ ਜਿਹੜਾ ਚੱਲ ਰਿਹਾ?
ਸਭ ਤੋਂ ਮਹਿੰਗਾ ਖਿਡਾਰੀ ਰਿਸ਼ਭ ਪੰਤ।
ਰਿਸ਼ਭ ਪੰਤ। ਕਿੰਨੇ 'ਚ ਵਿਕਿਆ ਉਹ?
ਉਹ 27 ਕਰੋੜ 'ਚ।
ਤੇ ਜਿਹੜਾ ਤੁਸੀਂ ਫੈਨ ਉਹ ਕਿੰਨੇ 'ਚ ਵਿਕਿਆ ਸ਼ੁਭਮਨ?
ਉਹ 26.75, ਸ਼੍ਰੇਅਸ ਅਈਅਰ 26.75 'ਚ ਅਤੇ ਸ਼ੁਭਮਨ ਗਿੱਲ 16 ਕਰੋੜ।
16।
ਹਾਂਜੀ।
ਓਕੇ। ਤੇ ਸਭ ਤੋਂ ਸਸਤਾ ਕਿਹੜਾ ਵਿਕਿਆ?
ਸਭ ਤੋਂ ਸਸਤਾ ਸਭ ਤੋਂ ਬਹੁਤ ਹੈ ਜੀ, 30-30 ਲੱਖ ਦੇ ਬੇਸ ਪ੍ਰਾਈਸ 'ਤੇ ਬਹੁਤ ਜਾਣੇ ਵਿਕੇ ਜੀ।
ਅੱਛਾ, ਓਕੇ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਵੀ ਕਿਹੜੇ ਖਿਡਾਰੀ ਨੂੰ ਪੈਸੇ ਘੱਟ ਮਿਲੇ ਆ, ਵੀ ਉਹਨੂੰ ਵੱਧ ਮਿਲਣੇ ਚਾਹੀਦੇ ਸੀ? ਕਦੇ ਆਇਆ ਦਿਮਾਗ 'ਚ ਕਿਹਨੂੰ ਘੱਟ ਮਿਲੇ ਆ? ਹੁਣ ਐਂ ਨਾ ਕਰੋ ਸ਼ੁਭਮਨ ਗਿੱਲ ਨੂੰ ਘੱਟ ਮਿਲੇ ਆ।
ਨਹੀਂ ਨਹੀਂ।
ਤੁਹਾਡੇ ਹਿਸਾਬ ਨਾਲ ਵੀ ਆਹ ਖਿਡਾਰੀ ਨੂੰ ਇੰਨੇ ਪੈਸੇ ਮਿਲਣੇ ਚਾਹੀਦੇ ਸੀ, ਵੀ ਉਹਨੂੰ ਘੱਟ ਪੈਸੇ ਦਿੱਤੇ ਆ।
ਪ੍ਰਿਆਂਸ਼ ਆਰੀਆ।
ਕਿੰਨੇ 'ਚ ਵਿਕਿਆ ਉਹ?
ਉਹ ਵਿਕਿਆ ਏ 3-4 ਕਰੋੜ 'ਚ ਉਹ ਵਿਕਿਆ।
ਓਕੇ।
ਹਾਂਜੀ।
ਤੇ ਕਿੰਨੇ 'ਚ ਵਿਕਣਾ ਚਾਹੀਦਾ ਸੀ ਉਹ?
ਉਹਨੂੰ 7-8 ਕਰੋੜ 'ਚ ਵਿਕਣਾ ਚਾਹੀਦਾ।
ਜੇ ਆਪਾਂ ਆਪਣੀ ਟੀਮ ਹੁੰਦੀ, ਅਮਿਤੋਜ ਦੀ ਟੀਮ ਹੁੰਦੀ, ਅਮਿਤੋਜ ਕਿੰਨੇ 'ਚ ਖਰੀਦਦਾ ਉਹਨੂੰ?
ਮੈਂ 7-8 ਕਰੋੜ 'ਚ।
7-8 ਕਰੋੜ ਤੱਕ ਹੀ ਆ। ਤੇ ਜੇ ਸ਼ੁਭਮਨ ਗਿੱਲ ਨੂੰ ਖਰੀਦਣਾ ਹੁੰਦਾ, ਅਮਿਤੋਜ ਨੇ ਕਿੰਨੇ 'ਚ ਖਰੀਦਦਾ?
ਹਾਂਜੀ। ਉਹ ਠੀਕ ਆ ਉਹਦਾ ਪ੍ਰਾਈਸ।
ਸ਼ੁਭਮਨ, ਚੱਲ ਮੰਨ ਲਾ ਯਾਰ ਕੱਲ ਨੂੰ ਆਪਾਂ IPL ਹਨਾ ਕਰਾਉਣੇ ਆ ਮੈਚ ਹਨਾ, ਤੂੰ ਕਿਹੜੇ ਕਿਹੜੇ ਖਿਡਾਰੀ ਰੱਖਣੇ ਸੀ ਆਪਦੀ ਟੀਮ 'ਚ?
ਮੈਂ
11 ਖਿਡਾਰੀ ਗਿਣਾ ਕੇ ਦੱਸਣਾ ਤੂੰ ਮੈਨੂੰ ਹੁਣ।
ਕੈਪਟਨ ਰੱਖਣਾ ਸੀ ਸ਼੍ਰੇਅਸ ਅਈਅਰ ਨੂੰ, ਫਿਰ ਵਿਰਾਟ ਕੋਹਲੀ, ਸ਼ੁਭਮਨ ਗਿੱਲ, ਅਰਸ਼ਦੀਪ ਸਿੰਘ, ਜਸਪ੍ਰੀਤ ਬੁਮਰਾਹ, ਯੁਜ਼ਵੇਂਦਰ ਚਹਿਲ ਅਤੇ ਰਾਸ਼ਿਦ ਖਾਨ ਅਤੇ ਪ੍ਰਿਆਂਸ਼ ਆਰੀਆ, ਮਾਰਕਸ ਸਟੋਇਨਸ, ਐਂਡਰੇ ਰਸਲ।
ਜੇ 11 ਦੇ 11, ਜੇ 11 ਦੇ 11 ਖਰੀਦਣ ਦਾ ਆਪਣਾ ਫਿਰ ਕਬਜ਼ਾ ਪੱਕਾ ਟਰਾਫੀ ਤੇ ਹੋ ਜਾਣਾ ਸੀ।
ਪੱਕਾ।
ਹੁਣ ਜਿਹੜੇ ਕਿੰਨੇ ਤੂੰ ਗਿਣਾਏ ਆ, ਕਿੰਨੇ ਆਪਣੀ ਟੀਮ ਦੇ ਵਿੱਚ ਆ?
ਇਹ ਸ਼੍ਰੇਅਸ ਅਈਅਰ ਆਪਣੀ ਟੀਮ 'ਚ ਆ, ਪ੍ਰਿਆਂਸ਼ ਆਰੀਆ ਅਤੇ ਸ਼੍ਰੇਅਸ ਅਈਅਰ, ਅਰਸ਼ਦੀਪ ਸਿੰਘ, ਯੁਜ਼ਵੇਂਦਰ ਚਹਿਲ।
ਓਕੇ, ਜਿਹੜੇ ਬਾਕੀ ਉਹ ਆਪਣੀ ਟੀਮ 'ਚ ਹੈ ਨਹੀਂਗੇ।
ਹਾਂਜੀ। ਹਾਂਜੀ।
ਓਕੇ। ਤੇ ਪਰ ਜਿਹੜਾ ਟਰਾਫੀ ਆ ਜਿਹੜੀ ਉਹ ਜ਼ਰੂਰ ਪੰਜਾਬ ਲੈ ਕੇ ਜਾਊਗਾ ਰੱਖੀ।
ਹਾਂਜੀ। ਹਾਂਜੀ।
ਓਕੇ। ਪ੍ਰੀਤੀ ਜਿੰਟਾ ਵੀ ਦੋ ਵਾਰੀ ਮੇਰਾ ਖਿਆਲ ਹਨਾ ਨੇੜੇ ਨੇੜੇ ਆਪਾਂ ਹਾਰੇ ਹਾਰੇ ਆ।
ਹਾਂਜੀ। ਹਾਂਜੀ।
ਠੀਕ ਹੈ ਨਾ, ਪਹਿਲਾਂ ਫੇਰ ਵੀ ਉਹਨਾਂ ਦਿਲ ਨਹੀਂ ਸਿੱਟਿਆ ਗਿਆ ਹਨਾ।
ਹਾਂਜੀ। ਹਾਂਜੀ।
ਤੇ ਲੱਗਦਾ ਵੀ ਯਾਰ ਕੀ ਆਪਾਂ ਨੂੰ ਮੌਕਾ ਉਹਨੂੰ ਦੇਣਾ ਚਾਹੀਦਾ।
ਹਾਂਜੀ, ਧਰਮਸ਼ਾਲਾ ਵਾਲੇ ਮੈਚ ਵੀ ਜਦੋਂ ਹੋਇਆ ਸੀ ਆਹ ਹਨਾ, ਉਦੋਂ ਵੀ ਸਭ ਤੋਂ ਪਹਿਲਾਂ ਉਸੇ ਨੇ ਮਤਲਬ ਕਰਾਊਡ ਨੂੰ ਕਿਹਾ ਸੀਗਾ ਵੀ ਜਾਓ ਤੁਸੀਂ, ਜੇ ਕੋਈ ਹੋਰ ਸੈਲੀਬ੍ਰਿਟੀ ਹੁੰਦਾ ਉਹਨਾਂ ਨੇ ਪਹਿਲਾਂ ਆਪਦੀ ਸੇਫਟੀ ਵੇਖ।
ਹਾਂ ਬਿਲਕੁਲ, ਉਹ ਭੱਜ ਜਾਣਾ ਸੀਗਾ, ਉਹ ਰੁਕਿਆ ਰਹੀ ਹੈ ਹਨਾ, ਉੱਥੇ ਰੁਕੇ ਰਹੀ ਹੈ ਉਹ।
ਹਾਂਜੀ। ਹਾਂਜੀ। ਹਾਂਜੀ।
ਅਮਤੋਜ, ਇੱਕ ਹੋਰ ਕੋਈ ਗੱਲਬਾਤ ਜਿਹੜੀ ਮੇਰੇ ਤੋਂ ਪੁੱਛਣ ਤੋਂ ਰਹਿ ਗਈ ਹੋਵੇ ਤੇ ਤੇਰੇ ਦਿਲ 'ਚ ਹੋਵੇ ਵੀ ਮੈਨੂੰ ਕਰਨੀ ਚਾਹੀਦੀ ਹੈ? ਸਾਰੀਆਂ ਹੋ ਗਈਆਂ ਤੇਰੇ ਸਾਰੀਆਂ ਦਿਲ ਦੀਆਂ ਗੱਲਾਂ ਹੋ ਗਈਆਂ ਅੱਜ?
ਹਾਂਜੀ। ਹਾਂਜੀ।
ਸਾਡੇ ਨਾਲ ਅਮਨਤੋਜ ਸੀ, 14 ਸਾਲ ਦੀ ਉਮਰ ਆ, ਬਹੁਤ ਜਿਹੜੀ ਜਾਣਕਾਰੀ ਉਹ ਇਕੱਠੀ ਕਰਕੇ ਰੱਖੀ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੈਂ ਸਟੱਡੀ, ਅੱਜ ਮੈਨੂੰ ਸਟੱਡੀ ਕਰਕੇ ਆਉਣਾ ਪੈ ਗਿਆ, ਜਦੋਂ ਮੈਂ ਇੰਟਰਵਿਊ ਕਰਦਾ ਤਾਂ ਗਾਂਹ ਵਾਲੇ ਬੰਦਾ ਸਟੱਡੀ ਕਰਕੇ ਆਉਂਦਾ, ਅੱਜ ਮੈਂ ਸਟੱਡੀ ਕਰਕੇ ਆਇਆ। ਗਰਾਊਂਡ ਆ ਜਿਹੜੇ ਸਕੂਲਾਂ ਦੇ ਵਿੱਚ ਜਿਹੜੇ ਕਿ ਮਿਲਦੇ ਆ, ਪਰ ਪਿੰਡਾਂ ਦੇ ਵਿੱਚ ਜਿਹੜੀਆਂ ਗਰਾਊਂਡਾਂ ਦੀ ਕਮੀ ਆ ਉਹ ਹਰੇਕ ਪਿੰਡ ਦੇ ਵਿੱਚ ਲਗਭਗ ਹੈਗੀ ਆ। ਜੇ ਆਪਾਂ ਗੱਲ ਕਰੀਏ 12,700 ਪਿੰਡ ਆ ਪੰਜਾਬ ਦੇ ਵਿੱਚ, ਤਾਂ ਜਿਹੜੀ ਇਹ ਕਮੀ ਨੂੰ ਵੀ ਕਿਤੇ ਨਾ ਕਿਤੇ ਸਰਕਾਰਾਂ ਜਾ ਕੇ ਪਤਾ ਨਹੀਂ ਕਦੋਂ ਜਾ ਕੇ ਦੂਰ ਕਰਨਗੀਆਂ। ਲਗਭਗ 70-75 ਸਾਲ ਹੋ ਗਏ ਜਿਹੜੇ ਦੇਸ਼ ਨੂੰ ਆਜ਼ਾਦ ਹੋਇਆਂ। ਇਹੋ ਜਿਹੇ ਜਿਹੜੇ ਹੋਣਹਾਰ ਨੌਜਵਾਨ ਆ, ਇਹਨਾਂ ਨੂੰ ਹੁਣ ਤੋਂ ਹੀ ਸਰਕਾਰ ਨੂੰ ਸਾਂਭਣਾ ਚਾਹੀਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਇਹ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਸਾਡੀ ਇੰਟਰਵਿਊ ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਫੋਲੋ ਜ਼ਰੂਰ ਕਰਿਓ ਤਾਂ ਕਿ ਹਰੇਕ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਧੰਨਵਾਦ, ਮਿਹਰਬਾਨੀ।